ਇਸ ਵੇਲੇ ਦੀ ਸਭ ਤੋਂ ਅਹਿਮ ਤੇ ਸਭ ਤੋਂ ਵੱਡੀ ਖਬਰ ਰਾਣਾ ਬਲਾਚੌਰੀਆ ਕਤਲ ਮਾਮਲੇ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਸਭ ਤੋਂ ਵੱਡੇ ਖੁਲਾਸੇ ਹੋਏ ਨੇ ਕਿ ਆਖਰ ਕਬੱਡੀ ਖਿਡਾਰੀ ਤੇ ਪ੍ਰਮੋਟਰ ਦਾ ਕਬੱਡੀ ਗਰਾਊਂਡ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਿਉਂ ਕੀਤਾ ਗਿਆ। ਤਾਂ ਕਤਲ ਦਾ ਮਾਸਟਰਮਾਈਂਡ ਖੁਦ ਇੰਟਰਵਿਊਆਂ ਦਿੰਦਾ ਹੋਇਆ ਨਜ਼ਰ ਆ ਰਿਹਾ, ਖੁਦ ਫੋਨ ਕਰਕੇ ਇਸ ਦੀ ਗੱਲ ਦੀ ਪੁਸ਼ਟੀ ਕਰ ਰਿਹਾ। ਹਾਲਾਂਕਿ ਇੱਕ ਆਡੀਓ ਵੀ ਕਾਫੀ ਵਾਇਰਲ ਹੋ ਰਹੀ ਆ। ਡੋਨੀ ਬੱਲ ਜੋ ਮਾਸਟਰਮਾਈਂਡ ਦੱਸਿਆ ਜਾ ਰਿਹਾ ਰਾਣਾ ਬਲਾਚੌਰੀਆ ਕਤਲ ਮਾਮਲੇ ਦਾ, ਤਾਂ ਡੋਨੀ ਬੱਲ ਦੇ ਵੱਲੋਂ ਇੱਕ ਨਿੱਜੀ ਚੈਨਲ ਦੇ ਉੱਤੇ ਫੋਨ ਕਰਕੇ ਜਾਣਕਾਰੀ ਸਾਂਝੀ ਕੀਤੀ ਆ, ਜਿਸ ਦੇ ਵੱਲੋਂ ਕਿਹਾ ਗਿਆ ਕਿ ਇਹ ਕਤਲ ਅਸੀਂ ਕਰਵਾਇਆ ਕਿਉਂਕਿ ਰਾਣਾ ਬਲਾਚੌਰੀਆ ਕੋਈ ਕਬੱਡੀ ਪ੍ਰਮੋਟਰ ਨਹੀਂ ਸੀ, ਬਲਕਿ ਜੱਗੂ ਭਗਵਾਨਪੁਰੀਆ ਦੇ ਦਬਦਬੇ ਹੇਠ ਟੀਮਾਂ ਤਿਆਰ ਕਰਦਾ ਸੀ। ਜੇਕਰ ਕੋਈ ਟੀਮ ਨਹੀਂ ਸੀ ਮੰਨਦੀ ਤਾਂ ਜੱਗੂ ਭਗਵਾਨਪੁਰੀਆ ਦੇ ਕਹਿਣ ਦੇ ਉੱਤੇ ਉਹ ਜੱਗੂ ਭਗਵਾਨਪੁਰੀਆ ਤੋਂ ਫੋਨ ਕਰਵਾਉਂਦਾ ਸੀ, ਲਾਰੈਂਸ ਬਿਸ਼ਨੋਈ ਤੋਂ ਕਲੱਬ ਵਾਲਿਆਂ ਨੂੰ ਫੋਨ ਕਰਵਾਉਂਦਾ ਸੀ। ਤਾਂ ਡੋਨੀ ਬੱਲ ਦੇ ਵੱਲੋਂ ਅਹਿਮ ਤੇ ਵੱਡੇ ਖੁਲਾਸੇ ਕਰ ਦਿੱਤੇ ਨੇ ਰਾਣਾ ਬਲਾਚੌਰੀਆ ਕਤਲ ਮਾਮਲੇ ਨੂੰ ਲੈ ਕੇ। ਡੋਨੀ ਬੱਲ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਸਿੱਧੂ ਮੂਸੇਵਾਲੇ ਦਾ ਕਤਲ ਕਰਵਾਇਆ। ਤਾਂ ਡੋਨੀ ਬੱਲ ਜੱਗੂ ਭਗਵਾਨ ਡੋਨੀ ਬੱਲ ਦੇ ਵੱਲੋਂ ਕਿਹਾ ਗਿਆ ਕਿ ਰਾਣਾ ਬਲਾਚੌਰੀਆ ਜੱਗੂ ਭਗਵਾਨ ਦੇ ਲਈ ਕੰਮ ਕਰਦਾ ਸੀ, ਇਹ ਕੋਈ ਪ੍ਰਮੋਟਰ ਨਹੀਂ ਸੀ, ਇਹ ਕੋਈ ਖਿਡਾਰੀ ਨਹੀਂ ਸੀ, ਇਸ ਕਰਕੇ ਅਸੀਂ ਇਸ ਦਾ ਕਤਲ ਕਰਵਾਇਆ। ਤੇ ਜਦੋਂ ਪੱਤਰਕਾਰ ਦੇ ਵੱਲੋਂ ਪੁੱਛਿਆ ਗਿਆ ਕਿ ਤੁਸੀਂ ਇਸ ਤਰੀਕੇ ਦੇ ਨਾਲ ਕੁਝ ਨਸ਼ਾ ਨਸ਼ੇੜੀਆਂ ਨੂੰ ਇਨਵੋਲਵ ਕਰ ਲੈਂਦੇ ਹੋ ਕਿ ਦਸ ਹਜ਼ਾਰ ਰੁਪਏ ਦੇਤਾ ਕਿਸੇ ਦਾ ਕਤਲ ਕਰਵਾਤਾ, ਵੀਹ ਹਜ਼ਾਰ ਰੁਪਏ ਦੇ ਕੇ ਕਿਸੇ ਦਾ ਕਤਲ ਕਰਵਾਤਾ, ਤਾਂ ਡੋਨੀ ਬੱਲ ਦੇ ਵੱਲੋਂ ਕਿਹਾ ਗਿਆ ਸੀ ਮੈਂ ਤੁਹਾਨੂੰ ਦੋ ਲੱਖ ਰੁਪਏ ਦਿੰਨਾ, ਤੁਸੀਂ ਕਤਲ ਕਰ ਦੋਗੇ ਕਿਸੇ ਦਾ? ਤਾਂ ਕਹਿੰਦੇ ਅਜਿਹਾ ਕੁਝ ਨਹੀਂ ਆ, ਅਜਿਹਾ ਕੁਝ ਨਹੀਂ ਹੁੰਦਾ। ਇਸ ਤਰੀਕੇ ਦੇ ਨਾਲ ਕਤਲ ਤਾਂ ਸਿਰਫ ਔਰ ਸਿਰਫ ਇਸ ਕਰਕੇ ਕਰਿਆ ਜਾਂਦਾ ਕਿ ਜਦੋਂ ਕਿਸੇ ਦੇ ਅੰਦਰ ਬਦਲੇ ਦੀ ਭਾਵਨਾ ਹੁੰਦੀ ਆ। ਤਾਂ ਡੋਨੀ ਬੱਲ ਡੋਨੀ ਬੱਲ ਦੇ ਬਾਰੇ ਵੱਡੇ ਖੁਲਾਸੇ ਕੀਤੇ ਨੇ ਤੇ ਸਿੱਧੇ ਤੌਰ ਦੇ ਉੱਤੇ ਪੁਲਿਸ ਪ੍ਰਸ਼ਾਸਨ ਦੇ ਉੱਤੇ ਵੱਡੇ ਸਵਾਲ ਖੜੇ ਕਰ ਦਿੱਤੇ ਕਿ ਜੋ ਲਾਲੜੂ ਦੇ ਵਿੱਚ ਮੋਹਾਲੀ ਪੁਲਿਸ ਨੇ ਇੱਕ ਐਨਕਾਊਂਟਰ ਕੀਤਾ, ਤਰਨ ਤਾਰਨ ਦੇ ਰਹਿਣ ਵਾਲੇ ਇੱਕ ਨੌਜਵਾਨ ਦਾ ਐਨਕਾਊਂਟਰ ਕਰਕੇ ਉਸ ਨੂੰ ਢੇਰ ਕਰ ਦਿੱਤਾ ਤੇ ਇੱਕ ਐਸ਼ਦੀਪ ਜੋ ਦਿੱਲੀ ਏਅਰਪੋਰਟ ਤੋਂ ਗ੍ਰਿਫਤਾਰ ਕਰਕੇ ਉਸ ਦੇ ਗੋਲੀ ਮਾਰ ਦਿੱਤੀ, ਤਾਂ ਕਹਿੰਦੇ ਸਾਡਾ ਉਹਨਾਂ ਨਾਲ ਕੋਈ ਲੈਣਾ ਦੇਣਾ ਨਹੀਂ, ਅਸੀਂ ਉਹਨਾਂ ਨੂੰ ਜਾਣਦੇ ਤੱਕ ਨਹੀਂ। ਪੰਜਾਬ ਦੀ ਪੁਲਿਸ ਨੇ ਸਿਰਫ ਤੇ ਸਿਰਫ ਫੇਕ ਐਨਕਾਊਂਟਰ ਕੀਤਾ ਸਰਕਾਰ ਦੇ ਦਬਾਅ ਹੇਠ ਆ ਕੇ। ਤਾਂ ਜੱਗੂ ਭਗਵਾਨਪੁਰੀਆ ਦੇ ਲਈ ਰਾਣਾ ਬਲਾਚੌਰੀਆ ਕੰਮ ਕਰਦਾ ਸੀ, ਇਹ ਗੱਲ ਡੋਨੀ ਬੱਲ ਦੇ ਵੱਲੋਂ ਆਖੀ ਗਈ ਹੈ। ਤੇ ਦੂਜੇ ਪਾਸੇ ਕਿਹਾ ਕਿ ਇਹ ਗੈਂਗਸਟਰਵਾਦ ਇਹ ਖਤਮ ਹੋ ਸਕਦਾ ਜੇਕਰ ਲਾਰੈਂਸ ਬਿਸ਼ਨੋਈ ਤੇ ਜੱਗੂ ਭਗਵਾਨਪੁਰੀਆ ਨੂੰ ਜੇਲ੍ਹਾਂ ਚੋਂ ਬਾਹਰ ਕੱਢ ਕੇ ਮਾਰ ਮੁਕਾਇਆ ਦਿੱਤਾ ਜਾਵੇ ਤਾਂ ਸਾਰਾ ਕੁਝ ਸਿਸਟਮ ਠੀਕ ਹੋ ਜਾਵੇਗਾ। ਤੇ ਨਾਲ ਹੀ ਉਹਨਾਂ ਦੇ ਵੱਲੋਂ ਇਹ ਵੀ ਗੱਲ ਕਹੀ ਗਈ ਆ ਕਿ ਕਬੱਡੀ ਸਾਡੀ ਮਾਂ ਖੇਡ ਕਬੱਡੀ ਆ, ਇਸ ਨੂੰ ਕਬੱਡੀ ਤੱਕ ਹੀ ਸੀਮਿਤ ਰੱਖੋ, ਗੈਂਗਸਟਰਵਾਦ ਨਾ ਇਸ ਦੇ ਵਿੱਚ ਵਾੜੋ, ਕਿਉਂਕਿ ਗੈਂਗਸਟਰਵਾਦ ਇਸ ਦੇ ਵਿੱਚ ਵੜਦਾ ਜਾ ਰਿਹਾ। ਗੈਂਗਸਟਰਾਂ ਦੇ ਹੱਥ ਕਬੱਡੀ ਪਲੇਅਰਾਂ ਦੀ ਕਮਾਨ ਆ ਚੁੱਕੀ ਹੈ, ਗੈਂਗਸਟਰਾਂ ਦੇ ਦਬਦਬੇ ਹੇਠ ਕਬੱਡੀਆਂ ਦੀਆਂ ਟੀਮਾਂ ਤਿਆਰ ਹੁੰਦੀਆਂ ਨੇ, ਇਸ ਕਰਕੇ ਅਸੀਂ ਇਹ ਸਾਰਾ ਕੁਝ ਕੀਤਾ।
ਤੇ ਨਾਲ ਹੀ ਜੱਗੂ ਭਗਵਾਨਪੁਰੀਆ ਦੀ ਮਾਂ ਦੇ ਕਤਲ ਬਾਰੇ ਵੀ ਸਪਸ਼ਟੀਕਰਨ ਦਿੱਤਾ। ਡੋਨੀ ਬੱਲ ਨੇ ਕਿਹਾ ਕਿ ਅਸੀਂ ਜੱਗੂ ਭਗਵਾਨਪੁਰੀਆ ਦੀ ਮਾਂ ਨੂੰ ਨਹੀਂ ਮਾਰਨਾ ਚਾਹੁੰਦੇ ਸੀ, ਉਹ ਭੁਲੇਖੇ ਦੇ ਨਾਲ ਮਾਰੀ ਗਈ ਆ, ਤੇ ਪੁਲਿਸ ਦੇ ਉੱਤੇ ਇਲਜ਼ਾਮ ਲਗਾਏ ਨੇ ਫੇਕ ਐਨਕਾਊਂਟਰ ਦੇ। ਤਾਂ ਬਹੁਤ ਵੱਡੇ ਖੁਲਾਸੇ ਜਿਹੜੇ ਨੇ ਡੋਨੀ ਬੱਲ ਦੇ ਵੱਲੋਂ ਇੱਕ ਆਡੀਓ ਦੇ ਵਿੱਚ ਤੇ ਇੱਕ ਨਿੱਜੀ ਚੈਨਲ ਦੇ ਉੱਤੇ ਫੋਨ ਕਰਕੇ ਇਹ ਖੁਲਾਸੇ ਕੀਤੇ ਨੇ। ਹਾਲਾਂਕਿ ਅਸੀਂ ਪੁਸ਼ਟੀ ਨਹੀਂ ਕਰਦੇ ਉਸ ਕਾਲ ਰਿਕਾਰਡਿੰਗ ਦੀ, ਪਰ ਜਿਸ ਤਰੀਕੇ ਦੇ ਨਾਲ ਸਾਰਾ ਕੁਝ ਉਸ ਦੇ ਵੱਲੋਂ ਦੱਸਿਆ ਗਿਆ ਤਾਂ ਉਹ ਖੁਦ ਇਹ ਗੱਲ ਕਹਿ ਰਿਹਾ ਕਿ ਮੇਰੀ ਆਵਾਜ਼ ਤੁਸੀਂ ਚੈੱਕ ਕਰਵਾ ਸਕਦੇ ਹੋ, ਕਿਤੇ ਵੀ ਚੈੱਕ ਕਰਵਾ ਸਕਦੇ ਹੋ, ਮੇਰੀ ਸੋਸ਼ਲ ਮੀਡੀਆ ਤੇ ਉੱਤੇ ਕਾਲ ਰਿਕਾਰਡਿੰਗਾਂ ਕਾਫੀ ਵਾਇਰਲ ਨੇ, ਤਾਂ ਮੈਂ ਡੋਨੀ ਬੱਲ ਹੀ ਬੋਲ ਰਿਹਾ। ਬੜੇ ਦਾਅਵੇ ਦੇ ਨਾਲ ਉਸ ਦੇ ਵੱਲੋਂ ਇਹ ਕਿਹਾ ਗਿਆ। ਤਾਂ ਬੀਤੇ ਦਿਨਾਂ ਦੇ ਵਿੱਚ ਮੋਹਾਲੀ ਦੇ ਸੋਹਾਣਾ ਸਾਹਿਬ ਵਿਖੇ ਕਬੱਡੀ ਟੂਰਨਾਮੈਂਟ ਚੱਲ ਰਿਹਾ ਸੀ, ਜਿਸ ਵੇਲੇ ਕੁਝ ਨੌਜਵਾਨ ਆਉਂਦੇ ਨੇ, ਰਾਣਾ ਬਲਾਚੌਰੀਆ ਦੇ ਨਾਲ ਫੋਟੋਆਂ ਕਰਵਾਉਂਦੇ ਨੇ, ਸੈਲਫੀ ਲੈਂਦੇ ਨੇ। ਇੱਕ ਨੌਜਵਾਨ ਰਾਣਾ ਬਲਾਚੌਰੀਆ ਦੇ ਮੂੰਹ ਦੇ ਉੱਤੇ ਕੱਪੜਾ ਪਾ ਦਿੰਦਾ, ਜਿਸ ਤੋਂ ਬਾਅਦ ਸਿਰ ਦੇ ਵਿੱਚ ਉਸਦੇ ਗੋਲੀਆਂ ਮਾਰ ਦਿੰਦੇ ਨੇ ਤਾਬੜਤੋੜ। ਤਾਂ ਰਾਣਾ ਬਲਾਚੌਰੀਆ ਦੀ ਮੌਤ ਹੋ ਜਾਂਦੀ ਆ, ਪਰ ਮੌਤ ਤੋਂ ਬਾਅਦ ਬੰਬੀਹਾ ਗਰੁੱਪ ਦੇ ਵੱਲੋਂ ਜ਼ਿੰਮੇਵਾਰੀ ਲਈ ਸੀ। ਹਾਲਾਂਕਿ ਡੋਨੀ ਬੱਲ ਦੇ ਵੱਲੋਂ ਇਹ ਵੀ ਗੱਲ ਕਹੀ ਗਈ ਆ ਕਿ ਸਿੱਧੂ ਮੂਸੇਵਾਲੇ ਦਾ ਕਿਸੇ ਗਰੁੱਪ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਸੀ, ਬੰਬੀਹਾ ਗਰੁੱਪ ਦੇ ਨਾਲ ਕੋਈ ਉਸ ਦੀ ਨੇੜਤਾ ਨਹੀਂ ਹੈ, ਕੋਈ ਉਸ ਦਾ ਲੈਣਾ ਦੇਣਾ ਨਹੀਂ ਹੈ। ਇਹ ਸਿਰਫ ਤੇ ਸਿਰਫ ਜੱਗੂ ਭਗਵਾਨਪੁਰੀਆ ਤੇ ਲਾਰੈਂਸ ਬਿਸ਼ਨੋਈ ਦੇ ਲਈ ਕੰਮ ਕਰਦਾ ਸੀ ਰਾਣਾ ਬਲਾਚੌਰੀਆ, ਇਸ ਕਰਕੇ ਸਾਡੀ ਇਸ ਦੇ ਨਾਲ ਦੁਸ਼ਮਣੀ ਹੈ, ਇਸ ਕਰਕੇ ਇਸ ਨੂੰ ਮਾਰ ਮੁਕਾਇਆ। ਸਿੱਧੇ ਤੌਰ ਦੇ ਉੱਤੇ ਕਹਿ ਦਿੱਤਾ ਕਿ ਜਿਹੜਾ ਕੋਈ ਹੋਰ ਵੀ ਇਸ ਤਰੀਕੇ ਦੀਆਂ ਹਰਕਤਾਂ ਕਰੇਗਾ ਉਸ ਨੂੰ ਅਸੀਂ ਮਾਰ ਮੁਕਾਵਾਂਗੇ। ਆਡੀਓ ਰਿਕਾਰਡਿੰਗ ਦੇ ਵਿੱਚ ਤਾਂ ਸਿੱਧੇ ਸ਼ਬਦਾਂ ਦੇ ਵਿੱਚ ਇਹ ਕਹਿ ਦਿੱਤਾ ਕਿ ਪੈਂਤੀ ਮਾਰਨੇ ਨੇ, ਦੋ ਮਾਰ ਦਿੱਤੇ, ਤੇਤੀ ਬਾਕੀ ਨੇ। ਤਾਂ ਹੁਣ ਤੇਤੀ ਕਿਹੜੇ ਹੋਣਗੇ ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਤੇ ਮਨਕੀਰਤ ਔਲਖ ਦੇ ਬਾਰੇ ਵੀ ਇਹ ਜ਼ਿਕਰ ਕੀਤਾ ਡੋਨੀ ਬੱਲ ਦੇ ਵੱਲੋਂ ਇੱਕ ਨਿੱਜੀ ਚੈਨਲ ਦੇ ਉੱਤੇ ਇੱਕ ਫੋਨ ਕਰਕੇ ਕਿ ਮਨਕੀਰਤ ਔਲਖ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ ਆ। ਮਨਕੀਰਤ ਔਲਖ ਨੇ ਪੰਜਾਬ ਦੇ ਲੋਕਾਂ ਲਈ ਹੜ੍ਹਾਂ ਦੇ ਵਿੱਚ ਕਾਫੀ ਵਧੀਆ ਕੰਮ ਕੀਤਾ, ਲੋਕਾਂ ਦੇ ਨਾਲ ਖੜਿਆ। ਸਾਡਾ ਟਾਰਗੇਟ ਦੇ ਉੱਤੇ ਸਿਰਫ ਤੇ ਸਿਰਫ ਰਾਣਾ ਬਲਾਚੌਰੀਆ ਸੀ, ਜੋ ਅਸੀਂ ਟਾਰਗੇਟ ਪੂਰਾ ਕਰ ਲਿਆ। ਮਨਕੀਰਤ ਔਲਖ ਨਾਲ ਸਾਡੀ ਕੋਈ ਦੁਸ਼ਮਣੀ ਨਹੀਂ ਆ। ਮਨਕੀਰਤ ਔਲਖ ਵਧੀਆ ਬੰਦਾ, ਮਨਕੀਰਤ ਔਲਖ ਨੇ ਸੇਵਾ ਕੀਤੀ ਲੋਕਾਂ ਦੀ, ਲੋਕਾਂ ਦੇ ਨਾਲ ਖੜਿਆ, ਪੰਜਾਬੀਆਂ ਦੇ ਨਾਲ ਖੜਿਆ, ਪੰਜਾਬ ਦੇ ਨਾਲ ਖੜਿਆ। ਸਾਡਾ ਮਨਕੀਰਤ ਔਲਖ ਨਾਲ ਕੋਈ ਲੇਗਾ ਦੇਗਾ ਨਹੀਂ ਆ। ਤਾਂ ਪਰ ਦੂਜੇ ਪਾਸੇ ਮਨਕੀਰਤ ਔਲਖ ਨੂੰ ਥ੍ਰੈਟ ਲਗਾਤਾਰ ਆਉਂਦੀਆਂ ਨੇ ਕਿ ਮਨਕੀਰਤ ਔਲਖ ਦੀ ਰਾਣਾ ਮਾਫ ਕਰਨਾ ਵਿੱਕੀ ਮਿੱਡੂ ਖੇੜਾ ਦੇ ਨਾਲ ਦੋਸਤੀ ਸੀ, ਲਾਰੈਂਸ ਬਿਸ਼ਨੋਈ ਵਿੱਕੀ ਮਿੱਡੂ ਖੇੜਾ ਦਾ ਪੱਕਾ ਯਾਰ ਸੀ, ਇਸ ਕਰਕੇ ਮਨਕੀਰਤ ਔਲਖ ਨੂੰ ਵੀ ਲਗਾਤਾਰ ਧਮਕੀਆਂ ਮਿਲਦੀਆਂ। ਤਾਂ ਅਸੀਂ ਇਸ ਕਰਕੇ ਜ਼ਿਕਰ ਕਰ ਰਹੇ ਹਾਂ ਕਿਉਂਕਿ ਜੋ ਰਾਣਾ ਬਲਾਚੌਰੀਆ ਦਾ ਕਤਲ ਹੋਇਆ ਉਸ ਕਬੱਡੀ ਟੂਰਨਾਮੈਂਟ ਦੇ ਵਿੱਚ ਥੋੜੀ ਦੇਰ 'ਚ ਮਨਕੀਰਤ ਔਲਖ ਨੇ ਵੀ ਪਹੁੰਚਣਾ ਸੀ, ਤਾਂ ਕਰਕੇ ਰਾਣਾ ਬਲਾਚੌਰੀਆ ਦਾ ਕਤਲ ਹੋ ਗਿਆ। ਪਰ ਡੋਨੀ ਬੱਲ ਜੋ ਮਾਸਟਰਮਾਈਂਡ ਹੈ, ਡੋਨੀ ਬੱਲ ਦੇ ਵੱਲੋਂ ਕਿਹਾ ਮਨਕੀਰਤ ਔਲਖ ਟਾਰਗੇਟ ਤੇ ਨਹੀਂ ਸੀ, ਟਾਰਗੇਟ ਤੇ ਰਾਣਾ ਬਲਾਚੌਰੀਆ ਸੀ। ਰਾਣਾ ਬਲਾਚੌਰੀਆ ਨੂੰ ਅਸੀਂ ਮਾਰਨਾ ਸੀ, ਅਸੀਂ ਮਾਰ ਦਿੱਤਾ, ਕਿਉਂਕਿ ਜੱਗੂ ਭਗਵਾਨਪੁਰੇ ਦੇ ਕਹਿਣ ਦੇ ਉੱਤੇ ਟੀਮਾਂ ਲਿਆਉਂਦਾ ਸੀ। ਜੇ ਕੋਈ ਨਹੀਂ ਟੀਮ ਆਉਂਦੀ ਸੀ ਫਿਰ ਜੱਗੂ ਤੋਂ ਫੋਨ ਕਰਵਾਉਂਦਾ ਸੀ, ਕਲੱਬ ਵਾਲਿਆਂ ਨੂੰ ਲਾਰੈਂਸ ਬਿਸ਼ਨੋਈ ਤੋਂ ਧਮਕੀਆਂ ਦਵਾਉਂਦਾ ਸੀ, ਫੋਨ ਕਰਵਾਉਂਦਾ ਸੀ। ਤਾਂ ਇਹ ਵੱਡੇ ਖੁਲਾਸੇ ਹੋਏ ਨੇ। ਤੁਸੀਂ ਇਹਨਾਂ ਖੁਲਾਸਿਆਂ ਦੇ ਬਾਰੇ ਕੀ ਕਹੋਗੇ ਕਿ ਕਿਸੇ ਦਾ ਪੁੱਤ ਇਸ ਤਰੀਕੇ ਦੇ ਨਾਲ ਮਾਰਨਾ ਕਿੰਨਾ ਕੁ ਜਾਇਜ਼ ਹੈ? ਕੀ ਕਹੋਗੇ ਇਸ ਤਰੀਕੇ ਦੇ ਨਾਲ ਜੋ ਪੰਜਾਬ ਦੇ ਵਿੱਚ ਕਬੱਡੀ ਦੇ ਵਿੱਚ ਖਾਸ ਕਰਕੇ ਹੁਣ ਗੈਂਗਸਟਰ ਜਿਹੜੇ ਇਨਵੋਲਵ ਹੁੰਦੇ ਹੋਏ ਨਜ਼ਰ ਆ ਰਹੇ ਨੇ? ਕਬੱਡੀ ਇੱਕ ਮਾਂ ਖੇਡ ਕਬੱਡੀ ਹੈ, ਧਰਤੀ ਦੇ ਨਾਲ ਜੁੜੇ ਹੋਏ ਨੌਜਵਾਨ ਪੱਟਾਂ ਤੇ ਥਾਪੀਆਂ ਮਾਰਦੇ ਨੇ, ਰੇਡਾਂ ਪਾਉਂਦੇ ਨੇ, ਜਾਫੇ ਲਾਉਂਦੇ ਨੇ, ਪਰ ਅੱਜ ਕੱਲ ਇਸ ਕਬੱਡੀ ਖੇਡ ਦੇ ਵਿੱਚ ਗੈਂਗਸਟਰਵਾਦ ਵੱਧ ਚੁੱਕਿਆ।